ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਆਪਣੇ ਘਰ ਕਾਰੋਬਾਰ ਦੀ ਬਰਕਤ ਨੂੰ ਵਧਾਉਣ ਦੇ, ਘਰ ਦੀ ਸੁੱਖ ਸ਼ਾਂਤੀ ਨੂੰ ਵਧਾਉਣ ਦੇ ਨੁਕਤਿਆਂ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਸੰਗਤ ਜੀ, ਕਿਉਂਕਿ ਆਪਾਂ ਅਕਸਰ ਕਈ ਵਾਰ ਕੁਝ ਲੋਕਾਂ ਨੂੰ ਦੇਖਦੇ ਹਾਂ ਕਿ ਉਹ ਆਪਣੇ ਘਰ, ਆਪਣੇ ਕਾਰੋਬਾਰ ਦੀ ਬਰਕਤ, ਸੁੱਖ ਸ਼ਾਂਤੀ ਨੂੰ ਲੈ ਕੇ ਬੜੇ ਚਿੰਤਤ ਰਹਿੰਦੇ ਹਨ। ਘਰ ਦੇ ਜੀਅ ਤੰਦਰੁਸਤ ਰਹਿਣ, ਤਰੱਕੀ ਕਰਨ। ਇਸੇ ਕਰਕੇ ਅੱਜ ਦੀ ਵੀਡੀਓ ਪੂਰੀ ਸੰਗਤ ਜੀ ਜ਼ਰੂਰ ਦੇਖਣਾ। ਇਹ ਨੁਕਤੇ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਇਹ ਨੁਕਤੇ ਜਿਸ ਦਿਨ ਤੋਂ ਹੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਏ, ਉਸੇ ਦਿਨ ਤੋਂ ਹੀ ਇਹਨਾਂ ਨੇ ਆਪਣਾ ਅਸਰ ਕਰਨਾ ਸ਼ੁਰੂ ਕਰ ਦੇਣਾ ਹੈ ਅਤੇ ਵੱਡੀ ਗੱਲ, ਇਹਨਾਂ ਦੇ ਉੱਤੇ ਸਾਨੂੰ ਕੋਈ ਪੈਸਾ ਖਰਚ ਨਹੀਂ ਕਰਨਾ ਪਵੇਗਾ। ਇਹ ਕਿਹੜੇ ਨੁਕਤੇ ਹਨ, ਉਹਨਾਂ ਬਾਰੇ ਆਪਾਂ ਆਪ ਜੀ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਇਸ ਕਰਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਤਾਂ ਮੰਨਣਾ ਹੈ ਕਿ ਜੇਕਰ ਤੁਸੀਂ ਗੁਰਸਿੱਖ ਹੋ, ਗੁਰੂ ਘਰੇ ਜਾਂਦੇ ਹੋ, gurbani ਦਾ ਪਾਠ ਕਰਦੇ ਹੋ, ਤਾਂ ਫਿਰ ਤੁਹਾਨੂੰ ਕਿਤੇ ਵੀ ਹੋਰ ਜਾਣ ਦੀ ਲੋੜ ਨਹੀਂ, ਕਿਉਂਕਿ ਜਿੰਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਆਪਣਾ ਗੁਰੂ ਮੰਨ ਲਿਆ, ਉਹਨੂੰ ਜੋ ਮਿਲਣਾ ਹੈ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲਣਾ ਹੈ। ਜੇਕਰ ਆਪਾਂ ਆਪਣੇ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਜਾਵਾਂਗੇ ਤਾਂ ਫਿਰ ਧੱਕੇ ਧੋੜੇ ਖਾਵਾਂਗੇ। ਸੰਗਤ ਜੀ, ਸਿੱਖ ਨੂੰ ਹੁਕਮ ਹੈ ਕਿ ਸਭ ਧਰਮਾਂ ਦਾ ਸਤਿਕਾਰ ਕਰੇ, ਪਰ ਪਿਆਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕਰੇ ਤੇ ਜੋ ਵੀ ਅਰਦਾਸ ਹੈ ਆਪਣੇ ਗੁਰੂ ਅੱਗੇ ਕਰੇ। ਬਸ ਸਿੱਖ ਦਾ ਆਪਣੇ ਗੁਰੂ ਪ੍ਰਤੀ ਭਰੋਸਾ ਪੂਰਾ ਹੋਵੇ, ਸ਼ਰਧਾ ਪੂਰੀ ਹੋਵੇ। ਜਿੰਨਾ ਹੀ ਸਾਡਾ ਭਰੋਸਾ ਪੱਕਾ ਹੋਵੇਗਾ, ਸ਼ਰਧਾ ਪੂਰੀ ਹੋਵੇਗੀ, ਸਾਡਾ ਨੇਮ ਪੱਕਾ ਹੋਵੇਗਾ, ਉਨੀ ਹੀ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਇਸ ਕਰਕੇ ਸੰਗਤ ਜੀ, ਜੇਕਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਗੁਰੂ ਮੰਨਦੇ ਹੋ, ਗੁਰੂ ਘਰੇ ਜਾਂਦੇ ਹੋ, gurbani ਦਾ ਪਾਠ ਕਰਦੇ ਹੋ, ਤਾਂ ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖਣਾ ਹੈ। ਜੋ ਵੀ ਮੰਗਣਾ ਹੈ ਆਪਣੇ ਗੁਰੂ ਤੋਂ ਹੀ ਮੰਗਣਾ ਹੈ। ਗੁਰੂ ਦਾ ਪਾਠ ਕਰ gurbani ਦੀ ਭੇਟਾ ਰੱਖ ਕੇ ਮੰਗਣਾ ਹੈ। ਜੇ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਦੀ ਘੜੀ ਆ ਗਈ ਹੈ, ਕੁਝ ਵੀ ਸਮਝ ਨਹੀਂ ਆਉਂਦਾ, ਤਾਂ gurbani ਦਾ ਪਾਠ ਕਰਨਾ ਹੈ। ਗੁਰੂ ਸਾਹਿਬ ਜੀ ਤੋਂ ਹੁਕਮਨਾਮਾ ਸਾਹਿਬ ਲੈਣਾ ਹੈ, ਫਿਰ ਆਪਣੇ ਕੰਮ ਕਾਰ ਨੂੰ ਕਰਨਾ ਹੈ। ਦੇਖਣਾ, ਜਦੋਂ ਆਪਾਂ ਇਹ ਨਿਯਮ ਆਪਣੀ ਜ਼ਿੰਦਗੀ ਦੇ ਵਿੱਚ ਪੱਕੇ ਕਰ ਲਵਾਂਗੇ ਤਾਂ ਸਾਡੀ ਜ਼ਿੰਦਗੀ ਦੀ ਸਾਰੀ ਨਿਰਾਸ਼ਾ, ਦੁੱਖ, ਦਲਿੱਦਰ ਦੂਰ ਹੋਣੇ ਸ਼ੁਰੂ ਹੋ ਜਾਣਗੇ। ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿਨ੍ਹਾਂ ਘਰਾਂ ਦੇ ਵਿੱਚ ਹਰ ਵੇਲੇ ਕਲੇਸ਼ ਰਹਿੰਦਾ ਹੈ, ਘਰ ਦੇ ਜੀ ਹਰ ਵੇਲੇ ਇੱਕ ਦੂਸਰੇ ਦੇ ਨਾਲ ਖਿਝੇ ਖਿਝੇ ਰਹਿੰਦੇ ਹਨ ਜਾਂ ਫਿਰ ਘਰ ਦੇ ਵਿੱਚ ਬਿਮਾਰੀ ਆ ਜਾਂਦੀ ਹੈ, ਪਰ ਆਲਸ ਦਲਿੱਦਰ ਬਹੁਤ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਆਪਣੇ ਘਰ ਦੇ ਵਿੱਚ ਸਵੇਰੇ ਸ਼ਾਮ gurbani ਦਾ ਪਾਠ ਕਰੋ। gurbani ਦਾ ਪਾਠ ਕਰਨਾ ਤਾਂ ਹਰੇਕ ਗੁਰਸਿੱਖ ਦੇ ਲਈ ਜ਼ਰੂਰੀ ਹੈ। ਅੰਮ੍ਰਿਤ ਵੇਲੇ ਦਾ ਨਿਤਨੇਮ, ਸ਼ਾਮ ਨੂੰ rehras sahib, ਅਤੇ ਰਾਤ ਨੂੰ ਕੀਰਤਨ ਸੋਹਿਲੇ ਦਾ ਪਾਠ ਜ਼ਰੂਰ ਕਰੋ। ਜੇਕਰ gurbani ਦਾ ਪਾਠ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਜੀ ਦਾ ਜਾਪ ਕਰ ਲਓ, mool Mantra ਜੀ ਦਾ ਜਾਪ ਕਰ ਲਓ। ਜਿਸ ਵੀ ਤਰੀਕੇ ਦੇ ਨਾਲ ਤੁਸੀਂ ਆਪਣੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਸਕਦੇ ਹੋ, ਉਸੇ ਤਰੀਕੇ ਦੇ ਨਾਲ ਸਵੇਰੇ ਸ਼ਾਮ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਓ। ਅਤੇ ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਘਰ ਵਿੱਚ ਬਿਮਾਰੀ ਹੈ ਜਾਂ ਘਰ ਦੀ ਕੋਈ ਵੀ ਸਮੱਸਿਆ ਹੈ, ਉਹ ਜਿੰਨਾ ਹੋ ਸਕੇ ਆਪਣੇ ਘਰ ਦੇ ਵਿੱਚ gurbani ਦਾ ਪਾਠ ਲਗਾ ਕੇ ਰੱਖੋ। ਜਿਵੇਂ ਟੀ ਵੀ 'ਤੇ ਲਗਾ ਲਓ, ਮੋਬਾਇਲ 'ਤੇ ਲਗਾ ਲਓ, ਆਪਣਾ ਕੰਮ ਕਾਰ ਕਰਦੇ ਰਹੋ, ਨਾਲ ਨਾਲ gurbani ਦਾ ਪਾਠ ਸਾਡੇ ਕੰਨਾਂ ਵਿੱਚ ਪੈ ਰਿਹਾ ਹੈ। ਭੈਣਾਂ ਵੀ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ, ਝਾੜੂ ਬੋਕਰ ਲਗਾਉਂਦਿਆਂ ਹੋਇਆਂ, ਸਾਰੇ ਘਰ ਦੇ ਕੰਮ ਕਾਰ ਕਰਦਿਆਂ ਹੋਇਆਂ ਆਪਾਂ ਖੁਦ ਵੀ gurbani ਦਾ ਪਾਠ ਕਰ ਸਕਦੇ ਹਾਂ। ਜੇ gurbani ਦਾ ਪਾਠ ਕੰਠ ਨਹੀਂ ਹੈ ਜਾਂ ਕੋਈ ਵੀ ਸ਼ਬਦ ਤੁਹਾਨੂੰ ਕੰਠ ਨਹੀਂ ਹੈ, ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹੋ। ਕਿਉਂਕਿ ਦੇਖੋ ਜੀ, ਸਾਡੇ ਅੰਦਰ ਦਾ ਕਲੇਸ਼ ਬਾਹਰ ਆਉਂਦਾ ਹੈ। ਆਪਾਂ ਜਿਹੜੀ ਰਸਨਾ ਦੇ ਨਾਲ ਦੂਜਿਆਂ ਦੇ ਨਾਲ ਲੜਾਈ ਕਰਦੇ ਹਾਂ, ਮਾੜਾ ਬੋਲਦੇ ਹਾਂ, ਇਹ ਸਭ ਕੁਝ ਅੰਦਰੋਂ ਹੀ ਬਾਹਰ ਆਉਂਦਾ ਹੈ। ਜੇ ਸਾਡੇ ਅੰਦਰ ਸੁੱਖ ਸ਼ਾਂਤੀ ਹੋ ਜਾਵੇ, ਅੰਦਰ ਦਾ ਕਲੇਸ਼ ਮਿਟ ਜਾਵੇ, ਤਾਂ ਬਾਹਰ ਦੇ ਸਾਰੇ ਲੜਾਈ ਝਗੜੇ ਮਿਟ ਜਾਣਗੇ। ਇਸ ਲਈ ਆਪਾਂ ਸਭ ਤੋਂ ਪਹਿਲਾਂ ਕੰਮ ਕਰਨਾ ਹੈ ਆਪਣੇ ਮਨ 'ਤੇ, ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ। ਸਾਡਾ ਮਨ ਬਿਲਕੁਲ ਤੰਦਰੁਸਤ ਨਰੋਇਆ ਹੋ ਜਾਵੇ। ਜਦੋਂ ਮਨ ਤੰਦਰੁਸਤ ਹੋ ਗਿਆ ਤਾਂ ਦੇਖਣਾ ਤਨ ਨੇ ਵੀ ਤੰਦਰੁਸਤ ਹੋ ਜਾਣਾ ਹੈ। ਤਨ ਤੇ ਮਨ ਦੋਵੇਂ ਖਿੜੇ ਖਿੜੇ ਰਹਿਣਗੇ, ਚੜ੍ਹਦੀ ਕਲਾ ਵਿੱਚ ਰਹਿਣਗੇ। ਸੋ ਇੱਕ ਨੁਕਤਾ ਤਾਂ ਆਪਣੇ ਘਰ ਦੇ ਵਿੱਚ ਇਹ ਜ਼ਰੂਰ ਅਪਣਾਉਣਾ ਹੈ ਕਿ ਸਵੇਰੇ ਉੱਠਦਿਆਂ ਸਾਰ gurbani ਦਾ ਪਾਠ, ਸ਼ਾਮ ਨੂੰ rehras sahib ਜੀ ਦਾ ਪਾਠ ਤੇ ਸੌਣ ਲੱਗਿਆਂ kirtan sohila sahib ਜੀ ਦੀ ਬਾਣੀ ਦਾ ਜਾਪ ਜਾਂ ਫਿਰ mool Mantra ਦਾ ਜਾਪ ਜਾਂ ਫਿਰ ਕਿਸੇ ਵੀ ਗੁਰੂ ਦਾ ਨਾਮ ਸਿਮਰ ਸਕਦੇ ਹੋ। ਗੁਰੂ ਗੁਰੂ ਕਰਦਿਆਂ ਉੱਠਣਾ ਹੈ ਤਾਂ ਦੇਖਣਾ ਗੁਰੂ ਸਾਹਿਬ ਜੀ ਦੀ ਐਸੀ ਬਰਕਤ ਘਰ ਦੇ ਵਿੱਚ ਆਵੇਗੀ, ਫਿਰ ਸੰਭਾਲਿਆ ਵੀ ਨਹੀਂ ਸੰਭਾਲੀ ਜਾਣੀ। ਇੱਕ ਵਾਰ ਪੂਰੇ ਭਰੋਸੇ ਦੇ ਨਾਲ ਗੁਰੂ ਵਾਲੇ ਹੋ ਕੇ ਤਾਂ ਦੇਖੋ ਗੁਰੂ ਜੀ ਸਭ ਦਾਤਾਂ ਦੇਣ ਵਾਲੇ ਹਨ। ਇੱਦਾਂ ਹੀ ਸੰਗਤ ਜੀ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਕੋਈ ਸੰਤ ਫਕੀਰ ਸੀ ਰਹਿੰਦੇ। ਕਹਿੰਦੇ ਉਹ ਸੰਤ ਫਕੀਰ ਜੀ ਦੇ ਕੋਲ ਬਹੁਤ ਸਾਰੇ ਲੋਕ ਆਪੋ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਲੈ ਕੇ ਆਉਂਦੇ। ਉਹ ਸੰਤ ਫਕੀਰ ਜੀ ਸਭ ਨੂੰ ਇੱਕ ਪੁੜੀ ਦਿੰਦੇ ਸੀ। ਕਹਿੰਦੇ ਉਹ ਪੁੜੀ ਲੈ ਜਾਓ ਤੇ ਘਰ ਦੇ ਵਿੱਚ ਰੱਖ ਲਓ, ਤੁਹਾਡੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਪਰ ਕਹਿੰਦੇ ਉਹ ਫਕੀਰ ਜੀ ਨੇ ਆਪਣੇ ਦਰਵਾਜ਼ੇ ਦੇ ਅੱਗੇ ਲਿਖ ਕੇ ਲਗਾਇਆ ਸੀ ਕਿ ਇੱਥੇ ਸਿੱਖਾਂ ਦਾ ਆਉਣਾ ਮਨ੍ਹਾ ਹੈ। ਕਹਿੰਦੇ ਇੱਕ ਸਿੱਖ ਘਰ ਦੇ ਵਿੱਚ ਬਹੁਤ ਗਰੀਬੀ ਸੀ। ਉਹ ਸਿੱਖ ਨੂੰ ਜਦੋਂ ਪਤਾ ਲੱਗਾ ਕਿ ਸਾਡੇ ਨਗਰ ਦੇ ਵਿੱਚ ਕੋਈ ਐਸਾ ਸੰਤ ਫਕੀਰ ਆਉਂਦਾ ਹੈ ਜਿਹੜਾ ਹਰ ਸਮੱਸਿਆ ਦਾ ਹੱਲ ਕੱਢ ਦਿੰਦਾ ਹੈ, ਉਹ ਸਿੱਖ ਵੀ ਫਕੀਰ ਜੀ ਦੇ ਕੋਲ ਆਪਣੀ ਸਮੱਸਿਆ ਲੈ ਕੇ ਗਿਆ।
ਪਰ ਦਰਵਾਜ਼ੇ 'ਤੇ ਖੜ੍ਹੇ ਸੇਵਾਦਾਰਾਂ ਨੇ ਉਹਨੂੰ ਅੰਦਰ ਜਾਣ ਨਾ ਦਿੱਤਾ ਤੇ ਕਿਹਾ, ਤੁਹਾਨੂੰ ਅੰਦਰ ਜਾਣ ਦੀ ਮਨਾਹੀ ਹੈ। ਆਹ ਦੇਖੋ, ਮੋਟੇ-ਮੋਟੇ ਅੱਖਰਾਂ 'ਚ ਲਿਖਿਆ ਹੋਇਆ ਹੈ ਕਿ ਸਿੱਖਾਂ ਦਾ ਆਉਣਾ ਮਨ੍ਹਾ ਹੈ। ਉਹ ਮਨ ਦੇ ਵਿੱਚ ਸੋਚਦਾ ਹੈ ਕਿ ਦੇਖਾਂ ਕਿ ਸਹੀ ਅੰਦਰ ਜਾ ਕੇ ਸਿੱਖਾਂ ਦਾ ਆਉਣਾ ਕਿਉਂ ਮਨ੍ਹਾ ਹੈ। ਕਹਿੰਦਾ ਕਿ ਜੇਕਰ ਤੁਸੀਂ ਸਾਰੇ ਲੋਕਾਂ ਨੂੰ ਉਹਨਾਂ ਦੀਆਂ ਮੁਸ਼ਕਲਾਂ ਦੇ ਹੱਲ ਦੱਸਦੇ ਹੋ ਤਾਂ ਫਿਰ ਸਿੱਖਾਂ ਦੇ ਨਾਲ ਸਮੱਸਿਆ ਕਿਉਂ ਹੈ, ਸਿੱਖਾਂ ਨੂੰ ਕਿਉਂ ਨਹੀਂ ਦੱਸਦੇ? ਕਹਿੰਦੇ ਉਹ ਸਿੱਖ ਧੱਕਾ ਮਾਰ ਕੇ ਉਹ ਸੰਤ ਫਕੀਰ ਜੀ ਦੇ ਕੋਲ ਅੰਦਰ ਚਲਾ ਗਿਆ। ਕਹਿੰਦੇ ਫਕੀਰ ਜੀ ਨੇ ਉਹਨੂੰ ਸਤਿਕਾਰ ਸਹਿਤ ਕਿਹਾ ਕਿ ਭਾਈ, ਤੁਹਾਨੂੰ ਅੰਦਰ ਕਿਹਨੇ ਆਉਣ ਦਿੱਤਾ? ਅਸੀਂ ਬਾਹਰ ਲਿਖ ਕੇ ਲਗਾਇਆ ਹੈ ਕਿ ਤੁਸੀਂ ਅੰਦਰ ਨਹੀਂ ਆ ਸਕਦੇ। ਉਹ ਸਿੱਖ ਨੇ ਕਿਹਾ ਕਿ ਇਹ ਤਾਂ ਮੈਨੂੰ ਪਤਾ ਹੈ ਕਿ ਤੁਸੀਂ ਲਿਖ ਕੇ ਲਗਾਇਆ ਹੈ, ਪਰ ਮੈਨੂੰ ਇਹ ਤਾਂ ਦੱਸੋ ਕਿ ਸਾਨੂੰ ਅੰਦਰ ਆਉਣ ਤੋਂ ਮਨਾਹੀ ਕਿਉਂ ਹੈ, ਅਸੀਂ ਅੰਦਰ ਕਿਉਂ ਨਹੀਂ ਆ ਸਕਦੇ, ਤੁਸੀਂ ਸਾਡੀ ਸਮੱਸਿਆ ਦਾ ਹੱਲ ਕਿਉਂ ਨਹੀਂ ਕਰ ਸਕਦੇ? ਤਾਂ ਕਹਿੰਦੇ ਉਹ ਫਕੀਰ ਜੀ ਨੇ ਸਤਿਕਾਰ ਸਹਿਤ ਹੱਥ ਜੋੜ ਕੇ ਕਿਹਾ ਕਿ ਭਾਈ, ਮੈਂ ਤਾਂ ਆਪ ਤੁਹਾਡੇ ਬਾਪੂ ਦਾ ਦਿੱਤਾ ਵਰਤਦਾ ਹਾਂ, ਤੁਹਾਡੇ ਪਿਤਾ ਦਾ ਦਿੱਤਾ ਵਰਤਦਾ ਹਾਂ। ਉਹ ਫਕੀਰ ਕਹਿੰਦੇ ਕਿ ਸਾਰੀ ਗੱਲਬਾਤ ਦੱਸੀ, ਭਾਈ ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਆ ਉੱਠ ਕੇ ਗੁਰੂ ਘਰੇ ਜਾਂਦਾ ਹਾਂ। ਜੋ ਵੀ ਗੁਰੂ ਘਰ ਦੇ ਵਿੱਚ ਸੰਗਤ ਆਉਂਦੀ ਹੈ ਉਹਨਾਂ ਦੀ ਚਰਨ ਧੂੜ ਇਕੱਠੀ ਕਰਕੇ ਮੈਂ ਲੈ ਕੇ ਆਉਂਦਾ ਹਾਂ। ਫਿਰ ਜਦੋਂ ਮੇਰੇ ਕੋਲ ਕੋਈ ਵੀ ਮਨੁੱਖ ਆਪਣੀ ਸਮੱਸਿਆ ਲੈ ਕੇ ਆਉਂਦਾ ਹੈ ਤਾਂ ਮੈਂ ਉਹ ਨਾਮ ਜਪਣ ਵਾਲੀ ਸੰਗਤ ਦੀ ਚਰਨ ਧੂੜ ਉਹਨਾਂ ਨੂੰ ਪੁੜੀਆਂ ਦੇ ਵਿੱਚ ਪਾ ਕੇ ਦਿੰਦਾ ਹਾਂ, ਜਿਹਦੇ ਨਾਲ ਉਹਨਾਂ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਇਹ ਵਾਰਤਾ ਸੁਣਾ ਕੇ ਮਹਾਂਪੁਰਖ ਜੀ ਸਮਝਾਉਂਦੇ ਸਨ, ਭਾਈ ਜਿਹੜਾ ਸੁੱਖ ਪਦਾਰਥਾਂ ਦੇ ਲਈ ਅਸੀਂ ਹੋਰਾਂ ਪਾਸੇ ਤੁਰੇ ਫਿਰਦੇ ਹਾਂ, ਟੂਣੇ ਟੋਟਕੇ ਕਰਦੇ ਫਿਰਦੇ ਹਾਂ, ਇਹ ਸੁੱਖ ਪਦਾਰਥ ਦਾ ਨਾਮ ਜਪਣ ਵਾਲੀ ਸੰਗਤ ਦੇ ਚਰਨ ਦੀ ਧੂੜ ਤੋਂ ਹੀ ਮਿਲ ਜਾਂਦੇ ਹਨ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਵੀ ਘਾਟ ਰੜਕ ਰਹੀ ਹੈ, ਕੋਈ ਇੱਛਾ ਪੂਰੀ ਨਹੀਂ ਹੋ ਰਹੀ, ਕਿਸੇ ਵੀ ਗੱਲੋਂ ਦੁਖੀ ਪਰੇਸ਼ਾਨ ਹੋ, ਤਾਂ ਗੁਰੂ ਘਰੇ ਜਾਓ, ਜਾ ਕੇ ਸੰਗਤ ਦੀ ਸੇਵਾ ਕਰੋ, ਸੰਗਤ ਦੇ ਜੂਠੇ ਬਰਤਨ ਮਾਂਜੋ, ਸੰਗਤ ਦੇ ਜੋੜਿਆਂ ਦੀ ਸੇਵਾ ਕਰੋ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪੋ। ਇੱਥੇ ਮਹਾਂਪੁਰਖ ਜੀ ਇੱਕ ਬੜੀ ਪਿਆਰੀ ਗੱਲ ਦੱਸਦੇ ਹਨ, ਕਹਿੰਦੇ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਪਾਪੀ ਵੀ ਤਰ ਜਾਂਦੇ ਹਨ। ਭਾਵ ਕਿ ਭਾਵੇਂ ਅਸੀਂ ਗਲਤੀਆਂ ਕੀਤੀਆਂ ਨੇ, ਗੁਨਾਹ ਕੀਤੇ ਨੇ, ਪਰ ਜੇ ਸੰਗਤ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਤਾਂ ਕਹਿੰਦੇ ਗੁਰੂ ਸਾਹਿਬ ਜੀ ਜਦੋਂ ਸੰਗਤ 'ਤੇ ਖੁਸ਼ ਹੁੰਦੇ ਹਨ, ਸੰਗਤ ਦੇ ਨਾਲ ਸਾਡਾ ਵੀ ਭਲਾ ਹੋ ਜਾਂਦਾ ਹੈ ਤੇ ਗੁਰੂ ਸਾਹਿਬ ਜੀ ਖੁਸ਼ ਹੋ ਕੇ ਪੂਰੀ ਸੰਗਤ ਦੇ ਉੱਤੇ ਮਿਹਰ ਕਰ ਦਿੰਦੇ ਹਨ, ਬਰਕਤਾਂ ਪਾ ਦਿੰਦੇ ਹਨ। ਤੇ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਭਾਈ ਘਰ ਦੀ ਬਰਕਤ ਵਧਾਉਣ ਦੇ ਲਈ, ਘਰ ਦੇ ਸੁੱਖ ਸ਼ਾਂਤੀ ਵਧਾਉਣ ਦੇ ਲਈ ਸਾਨੂੰ ਘਰ ਦੇ ਵਿੱਚ ਕੋਈ ਟੂਣੇ ਟੋਟਕੇ ਉਪਾਅ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਕੁਝ ਲੋਕ ਆਪਣੇ ਘਰ ਦੇ ਬੂਹੇ ਅੱਗੇ ਬੜੀਆਂ ਵੰਨ ਸੁਵੰਨੀਆਂ ਚੀਜ਼ਾਂ ਲਿਆ ਕੇ ਰੱਖਦੇ ਹਨ, ਜੇ ਪੁੱਛੀਏ ਤਾਂ ਦੱਸਦੇ ਹਨ ਕਿ ਇਹ ਚੀਜ਼ ਇਸ ਚੀਜ਼ ਵਾਸਤੇ ਹੈ, ਆਹ ਚੀਜ਼ ਘਰ ਪੈਸਾ ਲਿਆਉਣ ਵਾਸਤੇ ਹੈ, ਆਹ ਚੀਜ਼ ਘਰ ਬਰਕਤ ਲਿਆਉਣ ਵਾਸਤੇ ਹੈ। ਵੱਖ-ਵੱਖ ਤਰ੍ਹਾਂ ਦੀਆਂ ਉਹ ਚੀਜ਼ਾਂ ਰੱਖਦੇ ਹਨ, ਭਾਵ ਕਿ ਵੱਖ-ਵੱਖ ਚੀਜ਼ਾਂ ਨਾਲ ਵੱਖ-ਵੱਖ ਗੱਲਾਂ ਦੱਸਦੇ ਹਨ। ਸਾਡੀਆਂ ਆਹ ਸਮੱਸਿਆਵਾਂ ਦੂਰ ਹੋ ਸਕਦੀਆਂ ਨੇ। ਪਰ ਮਹਾਂਪੁਰਖ ਜੀ ਕਹਿੰਦੇ ਹਨ ਕਿ ਸਿੱਖੋ, ਤੁਹਾਨੂੰ ਇੱਦਾਂ ਦਾ ਕੁਝ ਵੀ ਕਰਨ ਦੀ ਲੋੜ ਨਹੀਂ। ਜੇਕਰ ਤੁਹਾਡੇ ਅੰਦਰ gurbani ਦਾ ਪਾਠ ਹੋ ਰਿਹਾ ਹੈ ਤਾਂ ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਤੁਹਾਡਾ ਵਾਲ ਵਿੰਗਾ ਨਹੀਂ ਕਰ ਪਾਵੇਗਾ। ਜੇਕਰ ਰੋਜ਼-ਰੋਜ਼ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ gurbani ਦਾ ਪਾਠ ਕਰਦੇ ਹੋ, ਤੁਹਾਡੇ ਹਿਰਦੇ ਘਰ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਵਸਿਆ ਹੈ, ਤਾਂ ਮਾੜੀਆਂ ਸ਼ਕਤੀਆਂ ਤੁਹਾਡੇ ਤੋਂ ਦੂਰ ਹੀ ਰਹਿਣਗੀਆਂ। ਦੂਸਰੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਬਰਕਤ ਵਧਾਉਣੀ ਹੈ ਤਾਂ ਘਰ ਆਏ ਗਏ ਦਾ ਸਤਿਕਾਰ ਕਰੋ। ਆਪਣੇ ਘਰ ਦੇ ਬੂਹੇ ਦੇ ਅੱਗੋਂ ਚੀਜ਼ਾਂ ਰੱਖਣ ਦੇ ਨਾਲੋਂ ਆਪਣੇ ਹਿਰਦੇ ਘਰ ਦੇ ਬੂਹੇ ਅੱਗੇ ਸਤਿਕਾਰ ਰੱਖੋ। ਜੋ ਵੀ ਤੁਹਾਡੇ ਘਰ ਦੇ ਅੰਦਰ ਆਇਆ ਹੈ ਉਹਦਾ ਸਤਿਕਾਰ ਸਹਿਤ ਆਦਰ ਕਰੋ, ਉਹਦੀ ਸੇਵਾ ਕਰੋ। ਸੇਵਾ ਕਰਨ ਤੋਂ ਭਾਵ ਇਹ ਨਹੀਂ ਹੁੰਦਾ ਕਿ ਆਪਾਂ ਨੂੰ ਬਹੁਤ ਜ਼ਿਆਦਾ ਪਕਵਾਨ ਖਵਾਵਾਂਗੇ ਤਾਂ ਸੇਵਾ ਮੰਨੀ ਜਾਵੇਗੀ। ਨਾ, ਖੁਸ਼ ਹੋ ਕੇ ਸੱਚੀ ਸੁੱਚੀ ਭਾਵਨਾ ਦੇ ਨਾਲ ਜੇਕਰ ਆਪਾਂ ਕਿਸੇ ਨੂੰ ਰੁੱਖਾ ਪ੍ਰਸ਼ਾਦਾ ਵੀ ਛਕਾ ਦੇਵਾਂਗੇ, ਉਹ ਇਨਸਾਨ ਖੁਸ਼ ਹੋ ਜਾਵੇਗਾ, ਪਰਮ ਪਿਤਾ ਪਰਮਾਤਮਾ ਵੀ ਖੁਸ਼ ਹੋ ਜਾਣਗੇ ਕਿ ਇਹਨੇ ਘਰ ਆਏ ਦਾ ਸਤਿਕਾਰ ਕੀਤਾ ਹੈ। ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਦੇ ਘਰ ਤੋਂ ਕਦੇ ਵੀ ਕੋਈ ਰੋਟੀ ਤੋਂ ਭੁੱਖਾ ਨਹੀਂ ਜਾਣਾ ਚਾਹੀਦਾ, ਪਾਣੀ ਤੋਂ ਪਿਆਸਾ ਨਹੀਂ ਜਾਣਾ ਚਾਹੀਦਾ। ਗੁਰਸਿੱਖ ਦੇ ਘਰ ਲੋ ਲੰਗਰ ਹਮੇਸ਼ਾ ਚੱਲਦੇ ਰਹਿਣੇ ਚਾਹੀਦੇ ਹਨ, ਤਾਂ ਉਸ ਘਰ ਬਰਕਤ ਦਿਨੋਂ ਦਿਨ ਵੱਧਦੀ ਜਾਂਦੀ ਹੈ। ਜੋ ਵੀ ਸਾਡੇ ਘਰ ਦੇ ਵਿੱਚ ਆਉਂਦਾ ਹੈ, ਕੋਸ਼ਿਸ਼ ਕਰੋ ਉਹ ਭੋਜਨ ਪ੍ਰਸ਼ਾਦਾ ਖਾ ਕੇ ਜਾਵੇ, ਕਿਉਂਕਿ ਕੋਈ ਪਤਾ ਨਹੀਂ ਕਿ ਉਹ ਕਿੰਨੇ ਕਰਮਾਂ ਵਾਲੀ ਰੂਹ ਹੋਵੇ, ਕੋਈ ਪਤਾ ਨਹੀਂ ਉਹ ਭੋਜਨ ਪ੍ਰਸ਼ਾਦਾ ਖਾ ਕੇ ਸਾਨੂੰ ਕਿਹੜੀ ਚੰਗੀ ਅਸੀਸ ਦੇ ਜਾਵੇ, ਜਿਹਦੇ ਨਾਲ ਸਾਡੇ ਕਈ ਕੰਮ ਸਵਾਰੇ ਜਾਣ। ਘਰ ਆਏ ਜੀ ਦਾ ਸਤਿਕਾਰ ਕਰਨਾ ਹੈ, ਜਿੰਨੇ ਜੋਗੇ ਹੋ ਖੁਸ਼ ਹੋ ਕੇ ਸੇਵਾ ਕਰੋ, ਤਾਂ ਦੇਖਣਾ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਟੋਟ ਨਹੀਂ ਆਵੇਗੀ। ਦੂਸਰੀ ਗੱਲ ਕਿ ਕਿਸੇ ਦੀ ਵੀ ਮਦਦ ਕਰਨ ਦਾ ਮੌਕਾ ਮਿਲੇ ਤਾਂ ਭਾਵੇਂ ਕੋਈ ਜੀਵ ਹੈ, ਜੰਤੂ ਹੈ, ਜਾਨਵਰ ਹੈ, ਭਾਵੇਂ ਕੋਈ ਲੋੜਵੰਦ ਮਨੁੱਖ ਹੈ, ਜੇ ਤੁਸੀਂ ਮਦਦ ਕਰ ਸਕਦੇ ਹੋ ਤੇ ਅੱਗੇ ਹੋ ਕੇ ਮਦਦ ਕਰੋ। ਹੋ ਸਕਦਾ ਹੈ ਤੁਹਾਨੂੰ ਦੇਖ ਕੇ ਚਾਰ ਜੀਅ ਹੋਰ ਉਸ ਦੀ ਮਦਦ ਕਰਨ। ਇਸ ਤਰ੍ਹਾਂ ਸੇਵਾ ਤੇ ਮਦਦ ਕਰਕੇ ਤੁਹਾਡਾ ਕਿੰਨਾ ਭਲਾ ਹੋਵੇਗਾ। ਉਸ ਤੋਂ ਬਾਅਦ ਗੁਰਸਿੱਖ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠੇ ਤੇ ਉੱਠ ਕੇ ਇਸ਼ਨਾਨ ਕਰਕੇ gurbani ਦਾ ਪਾਠ ਕਰੇ, ਵਾਹਿਗੁਰੂ ਜੀ ਦਾ ਨਾਮ ਜਪੇ। ਸ਼ਾਮ ਨੂੰ ਵੀ ਨੇਮ ਦੇ ਨਾਲ rehras sahib ਜੀ ਦਾ ਪਾਠ ਕਰੇ। ਜਿਸ ਦਿਨ ਸਾਡਾ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੋ ਗਿਆ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਸ ਸਾਡੇ ਘਰ ਦੇ ਵਿੱਚ ਹੋ ਗਿਆ। ਫਿਰ ਸਾਨੂੰ ਕਿਸੇ ਵੀ ਚੀਜ਼ ਦੀ ਮੰਗਣ ਦੀ ਲੋੜ ਨਹੀਂ ਪਵੇਗੀ। ਸਾਰੀਆਂ ਦਾਤਾਂ ਸਾਡੀ ਝੋਲੀ ਦੇ ਵਿੱਚ ਆਪਣੇ ਆਪ ਹੀ ਪੈ ਜਾਣਗੀਆਂ। ਸੰਗਤ ਜੀ, ਸੋ ਮੁੱਕਦੀ ਗੱਲ ਇਹ ਹੈ ਕਿ ਸਿੱਖ ਨੂੰ ਜੋ ਮਿਲਣਾ ਹੈ ਗੁਰੂ ਦੇ ਦਰ ਤੋਂ ਹੀ ਮਿਲਣਾ ਹੈ, ਪਰ ਮਿਲੇਗਾ ਤਾਂ ਜੇ ਉਹ ਭਰੋਸਾ ਪੱਕਾ ਰੱਖੇਗਾ, ਸ਼ਰਧਾ ਪੂਰੀ ਹੋਵੇਗੀ, ਵਿਸ਼ਵਾਸ ਪੂਰਾ ਹੋਵੇਗਾ। ਤੇ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਪੈਣ ਦੀ ਕੋਈ ਲੋੜ ਨਹੀਂ ਹੈ। ਆਪਣੇ ਗੁਰੂ ਦੇ ਦਰ ਤੇ ਜਾਓ ਤੇ ਉੱਥੋਂ ਹੀ ਦਾਤਾਂ ਮੰਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।